ਪੰਜਾਬੀ ਸੰਗੀਤਕ ਦੁਨੀਆ ਦਾ ਉਹ ਇੱਕ ਨਾਮ ਜਿਸ ਦਾ ਨਾਮ ਤਾਂ ਹੈ ਬੱਬੂ, ਪਰ ਹੈ ਉਹ ਸਾਡੇ ਸਾਰਿਆਂ ਦਾ ਮਾਨ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ babbu maan ਜੀ ਦੀ, ਜਿਨ੍ਹਾਂ ਦਾ ਹੈ ਅੱਜ ਜਨਮ ਦਿਨ ਤੇ ਲੱਖ ਲੱਖ ਵਧਾਈਆਂ ਦਿੰਦੇ ਹਾਂ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ। ਉਨੱਤੀ ਮਾਰਚ ਉੱਨੀ ਸੌ ਪਝੱਤਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਖੰਟ ਮਾਨਪੁਰ ਫਤਿਹਗੜ੍ਹ ਸਾਹਿਬ ਦੇ ਵਿੱਚ। ਬਚਪਨ ਤੋਂ ਹੀ ਉਹਨਾਂ ਦਾ ਗਾਇਕੀ ਵੱਲ ਝੁਕਾਅ ਸੀਗਾ, ਸੰਗੀਤ ਵੱਲ ਝੁਕਾਅ ਸੀਗਾ, ਜਿੱਥੇ ਸੱਤ ਸਾਲ ਦੀ ਮਹਿਜ਼ ਉਮਰ ਦੇ ਵਿੱਚ ਉਹਨਾਂ ਨੇ ਆਪਣੀ ਪਹਿਲੀ ਸਟੇਜ ਪਰਫਾਰਮੈਂਸ ਦਿੱਤੀ ਸੀ। ਉਹਨਾਂ ਨੂੰ ਸੰਗੀਤ ਦੀ ਇੰਨੀ ਕੁ ਜ਼ਿਆਦਾ ਭੁੱਖ ਸੀਗੀ ਕਿ ਰਸੋਈ ਦੇ ਵਿੱਚ ਬਰਤਨਾਂ ਦੇ ਵਿੱਚ ਵੀ ਉਹ ਸੰਗੀਤ ਤੇ ਸੁਰਾਂ ਨੂੰ ਲੱਭ ਲੈਂਦੇ ਸੀ। ਉਹਨਾਂ ਨੇ ਗਾਣੇ ਤਾਂ ਬਹੁਤ ਗਾਏ, ਪਰ ਕੁਝ ਗਾਣਿਆਂ ਦੇ ਨਾਲ ਉਹਨਾਂ ਦੀ ਪਹਿਚਾਣ ਬਣੀ ਤੇ ਲੋਕਾਂ ਦੇ ਦਿਲਾਂ ਵਿੱਚ ਉਹਨਾਂ ਦਾ ਪਿਆਰ ਵੀ ਬਣਿਆ। ਜਿੱਥੇ ਲੋਕ ਉਹਨਾਂ ਨੂੰ ਸਟਾਰ ਆਖਣਾ ਚਾਹੁੰਦੇ ਸੀਗੇ, ਉਹਨਾਂ ਦਾ ਇਹ ਮੰਨਣਾ ਸੀ ਕਿ ਉਹ ਸਟਾਰ ਸ਼ਬਦ ਤੋਂ ਕੋਸੋਂ ਦੂਰ ਨੇ ਤੇ ਉਹਨਾਂ ਦੇ ਲਈ ਅਸਲ ਸਟਾਰ ਕੌਣ ਨੇ, ਆਓ ਸੁਣਦੇ ਹਾਂ।
ਸਟਾਰ ਸ਼ਬਦ ਫਿਲਮ ਵਾਲਿਆਂ ਲਈ ਬਣਿਆ ਸੀ।
ਹਾਂ ਹਾਂ
ਕਿਉਂ ਬਣਿਆ ਸੀ? ਕਿਉਂਕਿ ਅੱਗੇ ਇਸ ਤਰ੍ਹਾਂ ਦਾ ਸਿਸਟਮ ਨਹੀਂ ਸੀ ਵੀ ਜਿੱਦਾਂ ਹੁਣ ਤਾਂ ਕਿਸੇ ਗਾਉਣ ਵਾਲੇ ਨੂੰ ਕਹਿ ਦੋ ਵੀ ਤੇਰੀਆਂ ਦਸ ਟਿਕਟਾਂ ਵਿਕ ਜਾਣਗੀਆਂ, ਤਾਂ ਉਹ ਕਿਸੇ ਵੀ ਕਾਲਜ 'ਚ ਜਾ ਕੇ ਆਪਦੀ ਪ੍ਰਮੋਸ਼ਨ ਸ਼ੁਰੂ ਕਰ ਦਿੰਦਾ।
ਹਾਂਜੀ।
ਉਹਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਇਹ ਛੋਟੇ ਸਕੂਲ ਦੇ ਬੱਚੇ ਹੈ, ਇਹਨਾਂ ਨੂੰ ਤਾਂ ਸਿਨੇਮੇ ਬਾਰੇ ਕਹਿਣਾ ਹੀ ਨਹੀਂ ਚਾਹੀਦਾ ਸਾਨੂੰ।
ਹੂੰ।
ਮੰਨ ਲਓ ਦਸਵੀਂ ਤੋਂ ਥੱਲੇ ਬੱਚੇ ਆ, ਆਪਾਂ ਉਹਨਾਂ ਨੂੰ ਕਿਉਂ ਕਹੀਏ ਵੀ ਫਿਲਮ ਦੇਖੋ, ਆਪਾਂ ਤਾਂ ਉਹਨਾਂ ਨੂੰ ਕਹਾਂਗੇ ਪੜ੍ਹੋ, ਹੈ ਨਾ?
ਬਿਲਕੁਲ ਬਿਲਕੁਲ।
ਕੋਈ ਫਿਲਮ ਬੱਚਿਆਂ ਵਾਲੀ ਆ, ਮਾਂ ਬਾਪ ਨਾਲ ਜਾ ਸਕਦੇ ਆ।
ਹਾਂਜੀ।
ਸੋ ਅੱਜ ਕੱਲ੍ਹ ਤਾਂ ਸਿਸਟਮ ਇਹ ਹੋ ਗਿਆ, ਪਬਲਿਸਿਟੀ ਦਾ ਵੀ ਇੰਨਾ ਪੱਧਰ ਗਿਰ ਗਿਆ ਵੀ ਤੁਸੀਂ ਕਹਿ ਦਿਓ ਵੀ ਪ੍ਰਾਇਮਰੀ ਸਕੂਲ 'ਚ ਉੱਥੇ ਪੰਜ ਸੌ ਬੰਦਾ ਇਕੱਠਾ ਹੋ ਜਾਊਗਾ, ਉੱਥੇ ਵੀ ਜਾ ਕੇ ਸਿੰਗਰ ਨੱਚਣ ਲੱਗ ਜਾਊਗਾ, ਲਾ ਕੇ ਸੀਡੀ ਦੋ ਗਾਣੇ ਸੁਣਾਊਗਾ, ਜ਼ਰੂਰ ਦੇਖਿਓ।
ਹੂੰ ਹੂੰ।
ਸੋ ਮੈਨੂੰ ਲੱਗਦਾ ਕਿ ਵਿੱਦਿਅਕ ਅਦਾਰਿਆਂ 'ਚ ਤਾਂ ਵੈਸੇ ਨਹੀਂ ਜਾਣਾ ਚਾਹੀਦਾ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਸੋ ਦਲੀਪ ਕੁਮਾਰ ਸਾਹਿਬ ਉਹਨਾਂ ਦਾ ਮਤਲਬ ਜਾਂ ਦੇਵ ਆਨੰਦ ਉਹਨਾਂ ਦਾ ਮਤਲਬ ਸੀ ਕਿ ਉਹ ਇੱਦਾਂ ਘੁੰਮਦੇ ਨਹੀਂ ਸੀ ਉਦੋਂ, ਕਿਉਂਕਿ ਜ਼ਿਆਦਾ ਸੈਟਾਂ 'ਤੇ ਸ਼ੂਟਿੰਗ ਹੁੰਦੀ ਸੀ।
ਹਾਂਜੀ ਹਾਂ।
ਸੋ ਲੋਕ ਉਹਨਾਂ ਬਾਰੇ ਅੰਦਾਜ਼ੇ ਲਾਉਂਦੇ ਹੁੰਦੇ ਸੀ।
ਹਾਂ ਹਾਂ।
ਜਿੱਦਾਂ ਮੈਂ ਛੋਟਾ ਹੁੰਦਾ ਸੀ, ਇੱਕ ਗੱਲ ਬੜੀ ਪਾਪੂਲਰ ਸੀ, ਕਹਿੰਦੇ ਵੀ ਦੇਵਾਨੰਦ ਜਦੋਂ ਕਾਲਾ ਕੋਟ ਪਾ ਲੈਂਦਾ ਨਾ, ਤਾਂ ਵੀ ਉਹ ਕੁੜੀਆਂ ਪਾਗਲ ਹੋ ਜਾਂਦੀਆਂ ਉਹਦੇ ਪਿੱਛੇ।
ਹਾਂਜੀ। ਹਾਂਜੀ ਹਾਂ।
ਅਤੇ ਉਹਨਾਂ ਦਾ ਹਾਲਾਂਕਿ ਸ਼ਾਇਦ ਇਹ ਗੱਲ ਹੈ ਸੀ ਜਾਂ ਨਹੀਂ ਪਤਾ ਨਹੀਂ, ਵੀ ਉਹਨਾਂ ਦਾ ਕਾਲਾ ਕੋ ਕੋਟ ਪੈਂਟ ਪਾਉਣਾ ਬੈਨ ਕਰਤਾ।
ਬਿਲਕੁਲ। ਹੂੰ ਹੂੰ। ਹਾਂਜੀ, ਇਹ ਅਫਵਾਹ ਸੀ, ਸੁਣਿਆ ਹਾਂਜੀ ਆਪਾਂ ਨੇ ਜੀ।
ਇਹ ਅਫਵਾਹ ਸੀ, ਹੈ ਨਾ? ਇਹ ਲੋਕ ਇਮੈਜਨ ਕਰਦੇ ਸੀ ਕਿੱਦਾਂ ਉਹ ਰਹਿੰਦੇ ਆ, ਕੀ ਖਾਂਦੇ ਆ, ਕਿਉਂਕਿ ਉਹ ਆਮ ਲੋਕਾਂ ਤੱਕ ਪਹੁੰਚ ਨਹੀਂ ਸੀ ਪਾਉਂਦੇ।
ਜੀ ਬਿਲਕੁਲ।
ਸੋ ਹੁਣ ਸਾਡਾ ਤਾਂ ਅਸੀਂ ਤਾਂ ਰੋਜ਼ ਚੌਥੇ ਦਿਨ ਵਿਆਹ 'ਚ ਨੱਚਣਾ ਹੁੰਦਾ, ਸਾਡਾ ਅਸੀਂ ਸਟਾਰ ਕਿੱਥੋਂ ਆ, ਜਿਹੜਾ ਮਰਜ਼ੀ ਪੈਸੇ ਦੇ ਕੇ ਨਚਾ ਲੈ।
<laughs>
ਨਹੀਂ,
ਉੱਨੀ ਸੌ ਅਠਾਨਵੇਂ ਦੇ ਵਿੱਚ ਉਹਨਾਂ ਦਾ ਪਹਿਲਾ ਗਾਣਾ ਆਇਆ ਸੀ ਸੱਜਣ ਰੁਮਾਲ ਦੇ ਗਿਆ, ਪਰ ਇਸ ਗਾਣੇ ਤੋਂ ਉਹਨਾਂ ਨੂੰ ਜ਼ਿਆਦਾ ਸੰਤੁਸ਼ਟੀ ਨਹੀਂ ਮਿਲੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਇੱਕ ਐਲਬਮ ਕੱਢੀ ਅਗਲੇ ਹੀ ਸਾਲ, ਜਿਸ ਦਾ ਟਾਈਟਲ ਸੀ ਤੂੰ ਮੇਰੀ ਮਿਸ ਇੰਡੀਆ। ਪਰ ਜੇ ਅਸੀਂ ਗੱਲ ਕਰੀਏ ਉਹਨਾਂ ਦੀ ਅਸਲ ਪਹਿਚਾਣ ਦੀ, ਉਹਨਾਂ ਦੇ ਅਸਲ ਸਕਸੈਸ ਦੀ, ਤਾਂ ਦੋ ਹਜ਼ਾਰ ਇੱਕ ਦੇ ਵਿੱਚ ਆਉਣ ਵਾਲਾ ਉਹਨਾਂ ਦਾ ਸੰਗੀਤ ਯਾਨੀ ਕਿ ਸੋਨ ਦੀ ਝੜੀ ਦੇ ਨਾਲ ਉਹ ਸੁਪਰਸਟਾਰ ਬਣ ਗਏ, ਜਿਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਮੁੜ ਕੇ ਨਹੀਂ ਦੇਖਿਆ।
ਬਰਛੇ ਨੇਜੇ ਪਿਸਟਲ ਰਫਲਾਂ ਤੇ ਖੁੰਡੀਆਂ ਕਿਰਪਾਨਾਂ, ਦੇਖੀ ਗੁੱਸਾ ਤੇਰੇ ਤੇ ਨਾ ਟਲ ਜਾਵੇ ਕਿਤੇ ਮਾਨਾ। ਮੈਂ ਕਿਹਾ ਦਿਨੇ ਬੇਸ਼ੱਕ ਦੀ ਆਈ ਓਏ ਪਿੰਡ ਪਹਿਰਾ ਲੱਗਦਾ, ਰਾਤੀ ਮਿਲਣ ਨਾ ਆਈ ਓਏ ਪਿੰਡ ਪਹਿਰਾ ਲੱਗਦਾ।
ਗਾਇਕੀ ਦੇ ਵਿੱਚ ਜਿੱਥੇ ਉਹਨਾਂ ਨੇ ਨਾਮ ਕਮਾਇਆ, ਉਹਦੇ ਅਦਾਕਾਰੀ ਦੇ ਵਿੱਚ ਵੀ ਉਹਨਾਂ ਨੇ ਆਪਣਾ ਹੱਥ ਅਜ਼ਮਾਇਆ, ਜਿੱਥੇ ਉਹਨਾਂ ਨੇ ਸ਼ੁਰੂਆਤ ਕੀਤੀ ਆਪਣੀ ਅਦਾਕਾਰੀ ਦੀ ਦੋ ਹਜ਼ਾਰ ਤਿੰਨ ਦੇ ਵਿੱਚ ਆਈ ਫਿਲਮ ਹਵਾਏਂ ਦੇ ਨਾਲ, ਜਿਸ ਦੇ ਵਿੱਚ ਉਹਨਾਂ ਨੇ ਸਾਈਡ ਰੋਲ ਨਿਭਾਇਆ, ਪਰ ਬਤੌਰ ਮੇਨ ਲੀਡ ਉਹ ਨਜ਼ਰ ਆਏ ਸੀ ਰੱਬ ਨੇ ਬਣਾਈਆਂ ਜੋੜੀਆਂ ਫਿਲਮ ਦੇ ਵਿੱਚ, ਜੋ ਕਿ ਦੋ ਹਜ਼ਾਰ ਛੇ ਦੇ ਵਿੱਚ ਆਈ। ਬਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਉਹਨਾਂ ਦੇ ਗਾਣਿਆਂ ਨੂੰ, ਉਹਨਾਂ ਦੇ ਆਵਾਜ਼ ਨੂੰ ਸਰਾਹਿਆ ਗਿਆ, ਜਿੱਥੇ ਉਹਨਾਂ ਨੇ ਬਾਲੀਵੁੱਡ ਇੰਡਸਟਰੀ ਦੀ ਕਈ ਫਿਲਮਾਂ ਦੇ ਵਿੱਚ ਆਪਣੇ ਗੀਤ ਦਿੱਤੇ, ਜਿਵੇਂ ਕਿ ਵਾਦਾ ਰਹਾ, ਕ੍ਰੁਕ, ਸਾਹਿਬ ਬੀਵੀ ਗੈਂਗਸਟਰ ਤੇ ਕਈ ਹੋਰ ਫਿਲਮਾਂ। ਇੱਕ ਉਹਨਾਂ ਦੀ ਗਾਇਕੀ ਕਰਕੇ, ਦੂਜਾ ਉਹਨਾਂ ਦੀ ਲਿਖਤੀ ਕਰਕੇ ਤੇ ਤੀਜਾ ਉਹਨਾਂ ਦੇ ਸਿੱਧੇ ਗੱਲ ਕਰਨ ਦੇ ਅੰਦਾਜ਼ ਦੇ ਕਰਕੇ ਉਹਨਾਂ ਦੇ ਫੈਨਸ ਉਹਨਾਂ ਨੂੰ ਪੂਜਦੇ ਨੇ, ਉਹਨਾਂ ਨੂੰ ਸਰਾਹੁੰਦੇ ਨੇ ਤੇ ਰੱਜ ਕੇ ਪਿਆਰ ਕਰਦੇ ਨੇ। ਜਿੰਨਾ ਫੈਨਸ ਉਹਨਾਂ ਨੂੰ ਪਿਆਰ ਕਰਦੇ ਨੇ, ਉਨਾ ਹੀ ਪਿਆਰ ਉਹ ਖੁਦ ਆਪ ਕਰਦੇ ਨੇ ਆਪਣੇ ਫੈਨਸ ਦੇ ਨਾਲ। ਅਜਿਹਾ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਇੰਟਰਵਿਊ ਦੇ ਰਾਹੀਂ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੋ ਸ਼ੌਂਕ ਨੇ ਤੇ ਇੱਕ ਸ਼ੌਂਕ ਤਾਂ ਤੁਸੀਂ ਸੁਣ ਹੀ ਲਓ ਕੀ ਕਹਿੰਦੇ ਨੇ।
ਕਿਉਂਕਿ ਮੈਂ ਮੇਰਾ ਬੜਾ ਕਲੀਅਰ ਫੰਡਾ ਹੈ, ਮੇਰੇ ਲਈ ਸੁੱਖ ਆਰਾਮ, ਮੇਰੇ ਲਈ ਆਪ ਦੀ ਲਗਜ਼ਰੀ ਆ।
ਕਿਆ ਬਾਤ। ਜੀ।
ਮੈਨੂੰ ਦੋ ਦੋ ਸ਼ੌਕ ਜ਼ਰੂਰ ਹੈ, ਪੁਰਾਣੀਆਂ ਕਾਰਾਂ ਖਰੀਦ ਕੇ ਉਹਨਾਂ ਨੂੰ ਪੇਂਟ ਕਰਾ ਕੇ ਛੋਟਾ ਨੰਬਰ ਲਾ ਕੇ, ਜਿੱਦਾਂ ਕੋਈ ਐਂਬੈਸਡਰ ਮਿਲ ਜੇ ਮੈਨੂੰ ਜਾਂ ਫੀਏਟ, ਇਹੋ ਜਿਹਾ ਕੂੜ ਕਬਾੜ ਮੈਂ ਇਕੱਠਾ ਕਰਨ ਦਾ ਸ਼ੌਕੀਨ ਹਾਂ, ਕਿਉਂਕਿ ਪਿੰਡ ਵਾਲਿਆਂ ਨੂੰ ਹੁੰਦਾ ਆਦਤ, ਚਾਰ ਟਰੈਕਟਰ ਲੈ ਲਏ, ਦੋ ਲੈ ਲਏ।
ਅੱਛਾ ਜੀ। ਹਾਂਜੀ। ਹਾਂ ਹਾਂ। ਹਾਂਜੀ।
ਸੋ ਉਹ ਤੋਂ ਬਾਅਦ ਮੈਨੂੰ ਲੱਗਦਾ ਜੇ ਮੈਂ ਆਪ ਦੇ ਆਪ ਤੋਂ ਵੱਧ ਪਿਆਰ ਕਰਦਾ ਤਾਂ ਮੈਂ ਆਪਦੇ ਚਾਹਣ ਵਾਲਿਆਂ ਨੂੰ ਕਰਦਾ।
ਕਿਆ ਬਾਤ ਹੈ।
ਅਤੇ ਮੈਨੂੰ ਲੱਗਦਾ ਮੇਰਾ ਹਰ ਗੀਤ, ਹਰ ਸਾਹ, ਮੇਰੀ ਹਰ ਕੋਸ਼ਿਸ਼, ਹਰ ਐਫਰਟ, ਚੰਗਾ ਗਾਉਣਾ, ਤਜਰਬੇ ਕਰਨ ਦਾ ਵੀ ਮੇਰਾ ਇਹੀ ਮਤ ਮੰਤਵ ਹੈ।
ਬਤੌਰ ਗੀਤਕਾਰ ਜਦ ਉਹਨਾਂ ਤੋਂ ਪੁੱਛਿਆ ਗਿਆ ਕਿ ਜਿਹੜੇ ਕਲਾਕਾਰ ਅੱਜਕੱਲ੍ਹ ਗਨ ਪ੍ਰਮੋਸ਼ਨ ਦੀ ਗੱਲ ਕਰਦੇ ਆ, ਹਥਿਆਰਾਂ ਦੀ ਗੱਲ ਕਰਦੇ ਨੇ, ਤਾਂ ਉਸ ਵੇਲੇ babbu maan ਜੀ ਦੇ ਜ਼ਿਹਨ ਦੇ ਵਿੱਚ ਕੀ ਆਉਂਦਾ ਹੈ? ਇੰਨਾ ਹੀ ਨਹੀਂ, ਉਹਨਾਂ ਨੇ ਇਹ ਵੀ ਜ਼ਾਹਿਰ ਕੀਤਾ ਕਿ ਉਹਨਾਂ ਦੇ ਦਿਲ ਦੀ ਇੱਛਾ ਹੈ ਕਿ ਉਹ ਇੱਕ ਵੇਲਾ ਆਵੇ ਜਦੋਂ ਕਮਾਂਡੋ ਟ੍ਰੇਨਿੰਗ ਲੈ ਸਕਣ।
ਕੋਈ ਵਾਰ ਚੱਲਦੀ ਹੈ, ਕਈ ਜਿਹੜੇ ਵਿਹਲੇ ਹੁੰਦੇ ਮੇਰੇ ਅੱਗੇ ਉਹ ਲਿਖ ਦਿੰਦੇ ਆ ਵੀ ਫਲਾਣਾ ਗਾਉਣ ਵਾਲਾ ਕਿੱਥੇ ਆ,
ਹਾਂ, ਵੀ ਹੁਣ ਗਾਇਕ ਕਿੱਧਰ ਗਏ ਨੇ?
ਵੀ ਹੁਣ ਵੈਪਨ ਲੈ ਕੇ ਜਾਓ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਕਿਉਂਕਿ ਆਪਾਂ ਆਮ ਸਧਾਰਨ ਆ, ਮੈਂ ਕ੍ਰੀਏਟਿਵ ਆ, ਮੈਂ ਲਿਖਦਾ, ਮੈਂ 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 ਮੇਰੇ ਕੋਲ ਹਰ ਗੱਲ ਦਾ ਜਵਾਬ ਹੈ।
ਜੀ।
ਮੰਨ ਲਓ ਮੈਂ ਸਿਵਲੀਅਨ ਹੈ, ਕੀ ਇੱਕ ਸਿਵਲੀਅਨ ਕਿਸੇ ਆਰਮੀ ਜਦੋਂ ਕੋਈ ਆਪਰੇਸ਼ਨ ਚੱਲਦਾ, ਕੀ ਇੱਕ ਸਿਵਲੀਅਨ ਉੱਥੇ ਵੈਪਨ ਲੈ ਕੇ ਜਾ ਸਕਦਾ?
ਹਾਂ। ਬਿਲਕੁਲ ਵੀ ਨਹੀਂ।
ਨਹੀਂ ਜਾ ਸਕਦਾ ਨਾ।
ਨਹੀਂ।
ਅਤੇ ਫਿਰ ਮੈਨੂੰ ਲੱਗਦਾ ਲਿਖਣ ਵਾਲਾ ਕਿਉਂ ਲਿਖਦਾ ਵੀ ਚੱਲੋ ਹਥਿਆਰ ਲੈ ਕੇ। ਮੈਂ ਪਰਸਨਲੀ ਤੁਹਾਨੂੰ ਇਹ ਇਸ ਟੀ ਵੀ ਦੇ ਜ਼ਰੀਏ ਦੱਸਦਾ ਕਿ ਮੇਰੀ ਬੜੀ ਮਨਸ਼ਾ ਹੈ ਕਿ ਮੈਨੂੰ ਦੋ ਜਾਂ ਤਿੰਨ ਮਹੀਨੇ ਮਿਲਣ, ਮੈਂ ਕਮਾਂਡੋ ਟ੍ਰੇਨਿੰਗ ਕਰਨੀ ਚਾਹੁੰਦਾ, ਬੜੀ ਤਮੰਨਾ ਮੇਰੀ।
ਹਾਂ ਹਾਂ।
ਮੈਂ ਇੱਕ ਵਾਰੀ ਫਿਲੌਰ ਵੀ ਗਿਆ ਸੀ, ਮੇਰੇ ਅਫਸਰ ਸਾਹਿਬਾਨ ਮੇਰੇ ਬੜੇ ਪਿਆਰੇ ਮਿੱਤਰ ਸੀ ਸਰਦਾਰ ਜੀ, ਅਤੇ ਉਹਨਾਂ ਦਿਨਾਂ 'ਚ ਸਾਡੇ ਫਿਰ ਮਾਤਾ ਜੀ ਬਿਮਾਰ ਹੋ ਗਏ ਸੀ, ਮੇਰੇ ਤੋਂ ਜਾ ਨਹੀਂ ਹੋਇਆ।
ਅੱਛਾ ਜੀ। ਹਾਂ।
ਮੇਰੀ ਬੜੀ ਤਮੰਨਾ ਸੀ ਮੈਂ ਮਹੀਨਾ ਤੁਹਾਡੇ ਇੱਥੇ ਇਹਦੇ ਟ੍ਰੇਨਿੰਗ ਸੈਂਟਰ ਲਾਉਣਾ।
ਅੱਛਾ ਜੀ।
ਅਤੇ ਜੇ ਇੱਦਾਂ ਦਾ ਕੋਈ ਹੋਵੇ ਨਾ ਤਾਂ ਮੈਂ ਜਿਹੜੇ ਮੇਰੇ ਫੈਨ ਆ ਮੈਂ ਉਹਨਾਂ ਨੂੰ ਸੰਤੁਸ਼ਟ ਕਰਨ ਲਈ, ਜਿਹੜੇ ਮੈਨੂੰ ਨਹੀਂ ਸੁਣਦੇ ਮੈਂ ਉਹਨਾਂ ਲਈ ਕਦੇ ਗਾਇਆ ਹੀ ਨਹੀਂ।
ਵਾਕਿਆ ਵਾਕਿਆ।
ਮੈਨੂੰ ਲੱਗਦੀ ਹੈ ਕਿ ਤੁਸੀਂ ਜਿਹੜੇ ਮੈਨੂੰ ਚੰਗਾ ਸਮਝਦੇ ਨਹੀਂ ਸਮਝਦੇ, ਮੈਨੂੰ ਲੱਗਦੀ ਹੈ ਫਿਰ ਮੈਨੂੰ ਨਾ ਸੁਣਨ ਤਾਂ, ਕਿਉਂਕਿ ਜੇ ਸੁਣਨਗੇ ਕੁੜੱਤਣ ਆਊਗੀ ਮਨ 'ਚ। ਪਰ ਇਹ ਗੱਲ ਕਲੀਅਰ ਹੈ ਵੀ ਉਹ ਹੌਲੀ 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 ਨਾ, ਜਿਵੇਂ ਅੱਥਰੀ ਘੋੜੀ ਜਿਹੜੀ ਉਹ ਛੇਤੀ ਕਾਬੂ ਆਉਂਦੀ ਹੈ ਨਾ, ਉਹ ਫਿਰ ਛੇਤੀ ਫੈਨ ਹੋ ਜਾਂਦੇ ਆ।
ਹਾਂ। ਹੁਣ ਸਮਝ ਆਣੀ ਵੀ ਸੱਚਾਈ ਜਿਹੜੀ ਹੈਗੀ ਆ ਲਿਖੀ ਜਾ ਰਹੀ ਹੈ। ਹਾਂ।
ਸੋ ਮੈਂ ਮੇਰੀ ਮੈਂ ਇਹ ਇੱਦਾਂ ਦੇ ਜਿਹੜੇ ਆਪਾਂ ਕਮੈਂਟ ਕਰਦੇ ਹਾਂ, ਇਹਦੇ ਨਾਲ ਕੀ ਹੁੰਦਾ, ਇਹਦੇ ਨਾਲ ਸਮਾਜ ਟੁੱਟਦਾ।
ਹਾਂ, ਸਹੀ ਹੈ ਜੀ।
ਮਾਨ ਸਾਹਿਬ ਨੂੰ ਆਪਣੀ ਗਾਇਕੀ ਤੋਂ ਕਿਤੇ ਵੱਧ ਆਪਣੀ ਲਿਖਤੀ ਤੇ ਵਿਸ਼ਵਾਸ ਹੈ ਔਰ ਇਹ ਲਿਖਤ ਉਹ ਕਿਵੇਂ ਕਰਦੇ ਨੇ, ਕਿਵੇਂ ਉਹ ਸ਼ਬਦਾਵਲੀ ਲੱਭਦੇ ਨੇ ਤੇ ਕਿਵੇਂ ਗਾਣੇ ਦੀ ਰਚਨਾ ਕਰਦੇ ਨੇ, ਆਓ ਸੁਣਦੇ ਹਾਂ।
ਲਿਖਣ ਦੀ ਪ੍ਰੈਕਟਿਸ ਹੁੰਦੀ ਇੱਕ, ਇੱਕ ਪ੍ਰੈਕਟਿਸ ਤਾਂ ਇਹ ਹੁੰਦੀ ਹੈ ਕਿ ਬੰਦਾ ਕਲਮ ਚੱਕਦਾ, ਜਿੱਦਾਂ ਤੁਹਾਡਾ ਬੜਾ ਸੋਹਣਾ ਕਮਰਾ ਹੈ ਏ ਸੀ, ਉਹਨੂੰ ਇਸ ਤਰ੍ਹਾਂ ਚਾਹੀਦਾ ਕਿ ਸ਼ਾਂਤੀ ਚਾਹੀਦੀ ਹੈ। ਇੱਕ ਇਸ ਤਰ੍ਹਾਂ ਦੇ ਲੇਖਕ ਹੈ, ਮੰਨ ਲਓ ਸ਼ੋਭਾ ਸਿੰਘ ਹੈ, ਉਹ ਪੇਂਟਿੰਗ ਪਹਾੜ 'ਚ ਹੀ ਕਰ ਸਕਦੇ ਆ। ਜਿਹੜਾ ਸ਼ਹਾਦਤ ਹਸਨ ਮੰਟੋ ਹੈ, ਉਹ ਭੀੜ 'ਚ ਲਿਖ ਸਕਦਾ। ਤੋ ਜਿਹੜੀ ਮੇਰੀ ਸ਼ੈਲੀ ਹੈ ਲਿਖਣ ਦੀ, ਉਹ ਉਹ ਇਸ ਤਰ੍ਹਾਂ ਦੀ ਹੈ ਜਿਹੜੀ ਨਿੱਜੀ ਜ਼ਿੰਦਗੀ 'ਚ ਤੁਰਦੇ ਤੁਰਦੇ ਕਿਤੇ ਚਾਹ ਦੇ ਖੋਖੇ ਤੋਂ ਚਾਹ ਪੀ ਲਈ, ਉੱਥੇ ਮੂਡ ਬਣ ਗਿਆ, ਇੱਦਾਂ ਦਾ ਥਾਟ ਹੈ। ਕੋਈ ਇਹਦੇ ਲਈ ਸਪੈਸ਼ਲ ਵਕਤ ਨਹੀਂ ਕਿ ਹੁਣ ਹੁਣ ਇੱਦਾਂ ਲਿਖਿਆ ਜਾਊਗਾ, ਇੱਦਾਂ ਨਹੀਂ। ਉਹ ਫਿਲਮ ਲਈ ਲਿਖਿਆ ਜਾ ਸਕਦਾ। ਜਿੱਦਾਂ ਫਿਲਮ ਨੂੰ ਅਸੀਂ ਹੁਣ ਪਿੱਛੇ ਇੱਕ ਫਿਲਮ ਦੀ ਤਿਆਰੀ ਕਰਦੇ ਸੀ, ਉਹਦੇ ਗਾਣੇ ਸੀ ਕਿ ਉਹ ਟਰੈਵਲਿੰਗ ਦਾ ਇੱਕ ਗਾਣਾ ਮੰਨ ਲਓ, ਹੁਣ ਉਹ ਟਰੱਕ ਦਾ ਗਾਣਾ, ਉਹ ਤਾਂ ਉਹ ਸੋਚ ਕੇ ਲਿਖਣਾ ਪਊਗਾ, ਬਟ ਜਿਹੜੇ ਕੈਸਟ ਦੇ ਗਾਣੇ ਆ ਉਹ ਬਿਨਾਂ ਸੋਚੇ।
ਹਿੰਦੀ ਫਿਲਮ ਇੰਡਸਟਰੀ ਦੇ ਕਈ ਦਿੱਗਜ ਕਲਾਕਾਰਾਂ ਨੂੰ ਉਹ ਫੋਲੋ ਕਰਦੇ ਨੇ, ਉਹਨਾਂ ਨੂੰ ਸਰਾਹੁੰਦੇ ਨੇ, ਜਿਵੇਂ ਕਿ ਦਲੀਪ ਸਾਹਿਬ, ਦੇਵਾਨੰਦ ਜੀ, ਰਾਜ ਕਪੂਰ ਸਾਹਿਬ। ਪਰ ਇੰਨਾ ਹੀ ਨਹੀਂ, ਉਹਨਾਂ ਨੂੰ ਹਿੰਦੀ ਫਿਲਮ ਇੰਡਸਟਰੀ ਦੇ ਦੋ ਗਾਣੇ ਸਭ ਤੋਂ ਜ਼ਿਆਦਾ ਪਸੰਦ ਨੇ, ਉਹਨਾਂ ਦੇ ਉਹ ਫੇਵਰੇਟ ਗੀਤ ਨੇ। ਔਰ ਉਹ ਕਿਹੜੇ ਨੇ, ਆਓ ਦੱਸਦੇ ਹਾਂ।
ਮੈਨੂੰ ਮਿਊਜ਼ੀਕਲੀ ਵੀ ਅੱਛਾ ਲੱਗਦਾ ਜਾਂ ਮੈਨੂੰ ਉਹਦੀ ਜਿਹੜੀ ਬੀਟ ਵੀ ਅੱਛੀ ਲੱਗਦੀ ਹੈ। ਉਹ ਦੋ ਗਾਣੇ, ਇੱਕ ਤਾਂ ਚੁਰਾ ਲਿਆ, ਇੱਕ ਹੈਗਾ ਦਮ ਮਾਰੋ ਦਮ। ਇਹ ਉਹ ਉਹ ਸਾਊਂਡ 'ਤੇ ਜਿਹੜੀ ਉਹ ਮੇਰੇ ਕੰਨਾਂ 'ਚ ਅਕਸਰ ਗੂੰਜਦੀ ਰਹਿੰਦੀ ਹੈ।
ਸੌਣ ਦੀ ਝੜੀ, ਮਿੱਤਰਾਂ ਦੀ ਛਤਰੀ ਤੇ ਉੱਡ ਗਈ ਨਿੰਦਰਾ, ਇਹ ਕੁਝ ਅਜਿਹੇ ਗੀਤ ਨੇ ਜਿਨ੍ਹਾਂ ਨੂੰ ਰਿਲੀਜ਼ ਹੋਏ ਤਾਂ ਦੋ ਦਹਾਕਿਆਂ ਤੋਂ ਉੱਤੇ ਹੋ ਗਏ ਨੇ, ਪਰ ਅੱਜ ਵੀ ਸੁਣੇ ਜਾਂਦੇ ਨੇ, ਗਾਏ ਜਾਂਦੇ ਨੇ। ਤੇ ਹੁਣ ਤੁਸੀਂ ਵੀ ਤਿਆਰੀ ਖਿੱਚ ਲਓ, ਕਿਉਂਕਿ babbu maan ਜੀ ਹੁਣ ਸਾਨੂੰ ਨਜ਼ਰ ਆਣਗੇ ਵੱਡੇ ਪਰਦੇ ਤੇ, ਜਿਹਦੇ ਉਹ ਲੈ ਕੇ ਆ ਰਹੇ ਨੇ ਆਪਣੀ ਅਗਲੀ ਫਿਲਮ ਜਿਸ ਦਾ ਟਾਈਟਲ ਹੈ ਸ਼ੌਂਕੀ ਸਰਦਾਰ ਵਿਦ ਗੁਰੂ ਰੰਧਾਵਾ। ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਏਗਾ ਸੋਲ੍ਹਾਂ ਮਈ ਨੂੰ ਤੇ ਇਸ ਦੀ ਇਸ ਛੋਟੀ ਜਿਹੀ ਝਲਕ ਦੇ ਵਿੱਚ ਤਾਂ ਤਹਿਲਕਾ ਮਚਾਉਂਦੇ ਹੋਏ ਨਜ਼ਰ ਆ ਰਹੇ ਨੇ ਇਹ ਦੋਨੋਂ। ਸੋ ਹੁਣ ਸਮਾਂ ਹੋ ਗਿਆ ਅਲਵਿਦਾ ਲੈਣ ਦਾ, ਤੇ ਜੇ ਤੁਸੀਂ ਵੀ ਹੋ babbu maan ਜੀ ਦੇ fan and you want to wish him, then you can do so, wishing Babbu the man of Punjabi entertainment music industry a very happy birthday. ਤੁਸੀਂ ਵੀ ਆਪਣੀ ਵਿਸ਼ੇਸ ਦੇ ਸਕਦੇ ਹੋ ਉਹਨਾਂ ਨੂੰ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ। ਤੇ ਇਸੇ ਦੇ ਨਾਲ ਜੇ ਵੀਡੀਓ ਆਈ ਤੁਹਾਨੂੰ ਪਸੰਦ, do like, share and comment with your friends.